ਕਰ ਲਓ ਚੈੱਕ, ਕਿਹੜੀ ਸ਼ਾਰਟ ਵੀਡੀਓ ਚ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਚੰਗੀ ਝੋਟੀ। ਦੂਜਾ ਸੂਆ ਜੀ?
ਦੂਜਾ ਜੀ, ਦੂਜਾ।
ਦੂਜਾ ਸੂਆ ਆ ਗਿਆ। ਸ਼ਾਰਟ ਵੀਡੀਓ, ਵੱਡੀ ਵੀਡੀਓ ਵੀ ਆਪਣੇ ਚੈਨਲ ਤੇ ਚੱਲੀ ਜਾਂਦੀ ਆ। ਤੇ ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਇੱਕ ਪਲੂਣ ਆ ਗਈ ਤੇ ਇੱਕ ਦੂਜਾ ਸੂਆ। ਦੋਨੇ ਝੋਟੀਆਂ ਪ੍ਰੋਪਰ ਚੰਗੀਆਂ ਜੀ ਦੋਨੇ, ਇੱਕ ਪਲੂਣ ਆ ਤੇ ਇੱਕ ਦੂਜਾ ਸੂਆ।
ਨਹੀਂ ਰਹੀ ਦਾ ਬੜੂਆਂ ਦੇ
ਕਿੰਨਾ ਕਿੰਨਾ ਬਾਈ ਗੋਬਿੰਦਾ ਦੁੱਧ ਕੱਢ ਦੇਣਗੀਆਂ?
ਰਾਜਸਥਾਨ ਦੇ ਬੰਦੇ ਹੈ। ਖੜ ਜਾ ਵਿੱਚ ਕੁੜੀ ਨਹੀਂ
ਸੋਲਾਂ ਸੋਲਾਂ ਲੀਟਰ ਦੁੱਧ ਵਾਕਈ ਕੱਢਣਾ। ਕੁਆਲਿਟੀ ਦੇਖੋ ਤੁਸੀਂ, ਚੰਗੇ ਸਾਈਜ਼ ਦੀਆਂ, ਪਿਓਰ ਮੋਹਰਾ ਚ ਆ ਗਈਆਂ ਜੀ ਤੇ ਧੱਕੀ ਫਿਰਦੀਆਂ।
ਝੋਟੀ ਚੰਗੀ ਰਹੀ ਉਹ ਜਿਹੜੀ ਲੈ ਗਿਆ
ਪਿੰਡ ਦੀਪਗੜ੍ਹ ਤੋਂ ਆਪਾਂ ਵੀਡੀਓ ਕਵਰ ਕੀਤੀ ਆ, ਵੱਡੀ ਵੀਡੀਓ ਵੀ ਆਪਣੇ ਚੈਨਲ ਤੇ ਚੱਲੀ ਜਾਂਦੀ। ਲੈ ਚਲੋ ਜੀ ਲੰਮੇ।
ਕੀ ਗੱਲ ਵਿੱਚ ਹੀ ਨਹੀਂ
ਤੇ ਕੁਆਲਿਟੀ ਜੇ ਤੁਸੀਂ ਦੇਖੋਗੇ, ਤੁਹਾਨੂੰ ਦੇਖ ਕੇ ਕਿੰਨੇ ਦਿਨ ਕੱਟ ਜਾਣਗੀਆਂ ਬਾਈ? ਹਫਤਾ ਹਫਤਾ ਬਾਕੀ।
ਨਹੀਂ ਉਹ ਤਾਂ ਕਿੱਥੇ ਪਾਉਣ ਵਾਲੀ ਸੀ, ਸਕਾਈ ਦਾ ਸੀ ਯਾਰ।
ਤੇ ਤੁਹਾਨੂੰ ਅੱਜ ਅਸਤਰ ਦੇ ਬੱਚੇ ਹੀ ਦਿਖਾਤੇ ਆ ਬਿਊਟੀ ਦੇ ਵਿੱਚ।
ਉਹ ਦੁੱਧ ਤਾਂ ਹੈ ਇੱਕ ਸੌ ਦਸ ਨੰਬਰੀ
ਚਾਰ ਸਵੇਰੇ ਦੀਆਂ ਚੰਗੀਆਂ, ਚਾਰ ਸਵੇਰੇ ਦੇ ਲੇਵੇ ਚੰਗੇ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ। ਨੰਬਰ ਬੋਲਿਓ ਜੀ। ਅੜਤਾਲੀ ਸੱਤ ਸੌ ਸਤਾਈ ਇਹ ਕੰਟੈਕਟ ਨੰਬਰ ਆ, ਜਰੂਰ ਬਾਈ ਨਾਲ ਕਰਿਓ ਸੰਪਰਕ।
ਪੁੱਤ ਲੇਵੇ ਤੇ ਹੱਥ ਫੇਰ ਦੇ, ਉਹ ਲੇਵੇ ਤੇ ਲੇਵੇ ਤੇ ਹੱਥ ਫੇਰ
ਆਹ ਦੇਖੋ ਜੀ, ਹੂੰ ਮੈਂ ਕਹਿੰਦਾ ਯਾਰ ਥੱਲਿਓਂ ਤਾਂ ਐਚ ਬੈੜਾਂ ਵਰਗੀਆਂ ਹਨਾ। ਓਕੇ ਆ ਜਾਵਾਂ, ਫੇਸ ਦੀ ਕੁਆਲਿਟੀ ਦਿਖਾ ਦਈਏ ਤੁਹਾਨੂੰ।
ਭਾਈ ਭਾਵੇਂ
ਇੱਕ ਮਿੰਟ, ਆਹ ਦੇਖੋ ਜੀ, ਫੇਸ ਕਰੋ ਚੈੱਕ ਇਹਨਾਂ ਦੇ, ਕੁਆਲਿਟੀ ਦੋਨਾਂ ਦੀ ਚੰਗੀ।
ਚਲੋ ਲੋਟੀ ਦਾ ਸੱਤ।